ਖੰਨਾ ਤੇ ਦੁਰਾਹਾ ਇਲਾਕਿਆਂ ਦੇ ਵਿੱਚ ਔਰਤਾਂ ਦਾ ਇੱਕ ਚੋਰ ਗਰੋਹ ਤੇਜ਼ੀ ਨਾਲ ਸਰਗਰਮ ਹੋ ਗਿਆ ਹੈ। ਇਹ ਗਰੋਹ ਬਾਜ਼ਾਰਾਂ ਦੇ ਵਿੱਚ, ਦੁਕਾਨਾਂ ਤੇ ਆਟੋ ਤੇ ਬੱਸਾਂ ਦੇ ਵਿੱਚ ਔਰਤਾਂ ਨੂੰ ਨਿਸ਼ਾਨਾ ਬਣਾ ਰਿਹਾ ਤੇ ਹਾਲ ਹੀ ਵਿੱਚ ਇਸ ਗਰੋਹ ਦੀਆਂ ਦੋ ਵਾਰਦਾਤਾਂ ਦੀਆਂ ਜਿਹੜੀਆਂ ਵੀਡੀਓਜ਼ ਉਹ ਸਾਹਮਣੇ ਵੀ ਆਈਆਂ ਨੇ। ਹਾਂਜੀ, ਜੇਕਰ ਤੁਸੀਂ ਬਾਜ਼ਾਰਾਂ ਦੇ ਵਿੱਚ ਸਮਾਨ ਜਿਹੜਾ ਖਰੀਦਦਾਰੀ ਕਰਨ ਜਾ ਰਹੇ ਹੋ ਤਾਂ ਇਹਨਾਂ ਗਰੋਹਾਂ ਤੋਂ ਸਾਵਧਾਨ ਹੋ ਕੇ। ਇੱਕ ਖੰਨਾ ਤੋਂ ਤੇ ਦੂਜੀ ਜਿਹੜੀ ਦੁਰਾਹਾ ਤੋਂ ਵੀਡੀਓਜ਼ ਸਾਹਮਣੇ ਆਈਆਂ ਨੇ ਤੇ ਖੰਨਾ ਦੀ ਮਾਰਕੀਟ ਦੇ ਵਿੱਚ ਇੱਕ ਦੁਕਾਨ ਤੇ ਤੇ ਦੋ ਔਰਤਾਂ ਨੇ ਚਲਾਕੀ ਨਾਲ ਪਰਸ ਚੋਰੀ ਕਰ ਲਿਆ। ਦੁਕਾਨਦਾਰਾਂ ਨੇ ਇਹ ਵੀ ਦੱਸਿਆ ਕਿ ਉਸ ਦੀ ਦੁਕਾਨ ਤੇ ਦੋ ਔਰਤਾਂ ਸਮਾਨ ਖਰੀਦਣ ਆਈਆਂ ਸੀ ਤੇ ਉਹਨਾਂ ਦੇ ਪਿੱਛੇ ਹੀ ਦੋ ਹੋਰ ਔਰਤਾਂ ਦਾਖਲ ਹੋ ਗਈਆਂ, ਜੋ ਕਿ ਚੋਰ ਨਿਕਲੀਆਂ। ਪਹਿਲਾਂ ਉਹਨਾਂ ਨੇ ਲਿਫਾਫਾ ਕੱਟਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਪੱਤਰ ਬਾਹਰ ਨਾ ਨਿਕਲਿਆ ਤਾਂ ਉੱਪਰੋਂ ਹੱਥ ਪਾ ਕੇ ਪਰਸ ਕੱਢ ਲਿਆ। ਪਰਸ ਦੇ ਵਿੱਚ ਮੋਬਾਈਲ ਤੇ ਲਗਭਗ ਤਿੰਨ ਹਜ਼ਾਰ ਰੁਪਏ ਸੀ ਤੇ ਚੋਰ ਔਰਤਾਂ ਜਿਹੜਾ ਪਰਸ ਨੂੰ ਮਾਰਕੀਟ ਵਿੱਚ ਹੀ ਸੁੱਟ ਗਈਆਂ ਪੈਸੇ ਕੱਢ ਕੇ, ਜੋ ਬਾਅਦ ਦੇ ਵਿੱਚ ਮਿਲ ਵੀ ਗਿਆ ਪਰਸ। ਪਰ ਦੋਰਾਹਾ ਦੇ ਵਿੱਚ ਜਿਹੜੀ ਇਹ ਵੀਡੀਓ ਸਾਹਮਣੇ ਆਈਆਂ ਨੇ ਤੇ ਇੱਕ ਜਿਹੜਾ ਬਜ਼ੁਰਗ ਔਰਤ ਜਿਵੇਂ ਆਟੋ ਦੇ ਵਿੱਚ ਬੈਠਦੀ ਹੈ ਤੇ ਦੋ ਔਰਤਾਂ ਉਸਦਾ ਪਰਸ ਖੋਲ ਕੇ ਰੁਪਏ ਕੱਢ ਲੈਂਦੀਆਂ ਨੇ ਤੇ ਮੌਕੇ ਤੇ ਹੀ ਫਰਾਰ ਹੋ ਜਾਂਦੀਆਂ ਨੇ। ਇਹ ਦੋਨੋਂ ਔਰਤਾਂ ਉਹੀ ਨੇ ਜੋ ਖੰਨਾ ਦੀ ਵਾਰਦਾਤ ਦੇ ਵਿੱਚ ਸ਼ਾਮਲ ਨੇ। ਜਾਣਕਾਰੀ ਮੁਤਾਬਕ ਇਹ ਗਰੋਹ ਕਈ ਥਾਵਾਂ ਤੇ ਵਾਰਦਾਤਾਂ ਕਰ ਚੁੱਕਿਆ। ਖੰਨਾ ਤੇ ਦੋਰਾਹਾ ਪੁਲਿਸ ਨੇ ਜਿਹੜਾ ਸੀਸੀਟੀਵੀ ਫੋਟੋਜ਼ ਦੇ ਆਧਾਰ ਤੇ ਮਹਿਲਾ ਚੋਰਾਂ ਦੀ ਪਛਾਣ ਕਰਨ ਤੇ ਉਹਨਾਂ ਦੀ ਗ੍ਰਿਫਤਾਰੀ ਲਈ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਆ। ਪੁਲਿਸ ਨੇ ਲੋਕਾਂ ਨੂੰ ਵੀ ਸੁਚੇਤ ਰਹਿਣ ਦੀ ਅਪੀਲ ਕੀਤੀ ਹੈ ਕਿ ਇਸ ਤੋਂ ਇਲਾਵਾ ਗੱਲ ਆਪਾਂ ਹੁਣ ਜੀਰਕਪੁਰ ਦੀ ਕਰਦੇ ਹਾਂ ਤਾਂ ਜੀਰਕਪੁਰ ਦੇ ਬਲਟਾਣਾ ਇਲਾਕੇ 'ਚ ਅੱਧੀ ਰਾਤ ਨੂੰ ਮੇਨ ਮਾਰਕੀਟ ਦੇ ਵਿੱਚ ਮਹਿਲਾਵਾਂ ਦਾ ਇੱਕ ਗਰੋਹ ਘੁੰਮਦਾ ਹੋਇਆ ਦਿਖਾਈ ਦਿੱਤਾ। ਸਵੇਰੇ ਤਿੰਨ ਵਜੇ ਦੀ ਇਸ ਫੁਟੇਜ ਦੇ ਵਿੱਚ ਪੰਜ ਤੋਂ ਛੇ ਮਹਿਲਾਵਾਂ ਦਿਸ ਰਹੀਆਂ ਸੀ, ਇਹ ਦੁਕਾਨਦਾਰਾਂ ਦਾ ਕਹਿਣਾ, ਤੇ ਜਿਨ੍ਹਾਂ ਨੇ ਲੋਈਆਂ ਵੀ ਲਈਆਂ ਹੋਈਆਂ ਸੀ ਤੇ ਸਾਰੀਆਂ ਨੇ ਆਪਣੇ ਚਿਹਰੇ ਜਿਹੜੇ ਉਹ ਢਕੇ ਹੋਏ ਸੀ। ਫਿਲਹਾਲ ਇਹ ਮਹਿਲਾਵਾਂ ਕੌਣ ਨੇ ਤੇ ਅੱਧੀ ਰਾਤ ਨੂੰ ਇਹ ਇੱਥੇ ਕੀ ਕਰ ਰਹੀਆਂ ਸੀ? ਦੱਸਦੇ ਕਿ ਹਲੇ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲੀ, ਪਰ ਮਹਿਲਾਵਾਂ ਦੇ ਇਸ ਅਣਪਛਾਤੇ ਗਰੋਹ ਦੀਆਂ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਮਾਰਕੀਟ ਦੇ ਦੁਕਾਨਦਾਰਾਂ ਦੇ ਵਿੱਚ ਦਹਿਸ਼ਤ ਤੇ ਚਿੰਤਾ ਦਾ ਮਾਹੌਲ ਬਣ ਗਿਆ। ਦੱਸਦੇ ਕਿ ਦੁਰਾਹੇ ਦੇ ਇਲਾਕੇ ਦੇ ਵਿੱਚ ਚੋਰਾਂ ਦਾ ਜਿਹੜਾ ਯਾਨੀ ਕਿ ਮਹਿਲਾਵਾਂ ਚੋਰਨੀਆਂ ਦਾ ਗਰੋਹ ਤੇਜ਼ੀ ਦੇ ਨਾਲ ਸਰਗਰਮ ਹੋ ਗਿਆ। ਇਹ ਗਰੋਹ ਬਾਜ਼ਾਰਾਂ, ਦੁਕਾਨਾਂ, ਆਟੋ ਤੇ ਬੱਸਾਂ ਦੇ ਵਿੱਚ ਔਰਤਾਂ ਨੂੰ ਨਿਸ਼ਾਨਾ ਬਣਾ ਰਹੀਆਂ ਨੇ। ਹਾਲ ਹੀ ਦੇ ਵਿੱਚ ਇਸ ਗਰੋਹ ਦੀਆਂ ਦੋ ਵਾਰਦਾਤਾਂ ਦੀਆਂ ਵੀਡੀਓਜ਼ ਸਾਹਮਣੇ ਆਈਆਂ ਨੇ। ਤਾਂ ਇਹ ਦੁਕਾਨਦਾਰਾਂ ਦਾ ਕਹਿਣਾ ਦੱਸਦੀ ਹੈ ਕਿ ਜਿਹੜੀ ਖੰਨਾ ਦੀ ਮਾਰਕੀਟ ਦੇ ਵਿੱਚ ਇੱਕ ਦੁਕਾਨ ਤੋਂ ਦੋ ਔਰਤਾਂ ਨੇ ਚਲਾਕੀ ਨਾਲ ਪਰਸ ਚੋਰੀ ਕਰਕੇ ਉਸ ਚੋਂ ਪੈਸੇ ਕੱਢ ਕੇ ਫਰਾਰ ਹੋ ਗਈਆਂ ਨੇ। ਦੁਕਾਨਦਾਰਾਂ ਨੇ ਇਹ ਵੀ ਦੱਸਿਆ ਕਿ ਉਸ ਦੀ ਦੁਕਾਨ ਤੇ ਜਿਹੜੇ ਦੋ ਔਰਤਾਂ ਸਮਾਨ ਖਰੀਦਣ ਲਈ ਆਈਆਂ ਸੀ ਤੇ ਉਹਨਾਂ ਦੇ ਜਿਹੜੇ ਪਿੱਛੇ ਹੀ ਦੋ ਔਰਤਾਂ ਦਾਖਲ ਹੋ ਗਈਆਂ। ਜਦੋਂ ਕਿ ਚੋਰਨੀਆਂ ਪੈਸੇ ਕੱਢ ਕੇ ਬਾਹਰ ਨਿਕਲ ਗਈਆਂ ਤਾਂ ਪਹਿਲਾਂ ਉਹਨਾਂ ਨੇ ਜਿਹੜਾ ਲਿਫਾਫਾ ਕੱਟਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਵਾਰਦਾਤ ਨੂੰ ਕਿਸ ਤਰ੍ਹਾਂ ਅੰਜਾਮ ਦਿੱਤਾ, ਦੁਕਾਨਦਾਰਾਂ ਨੇ ਇਹ ਚੰਗੀ ਤਰ੍ਹਾਂ ਦੱਸਿਆ ਕਿ ਉਹਨਾਂ ਨੇ ਪਹਿਲਾਂ ਲਿਫਾਫਾ ਕੱਟਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਪੱਤਰ ਬਾਹਰ ਨਾ ਨਿਕਲਿਆ ਤਾਂ ਉੱਪਰੋਂ ਹੱਥ ਪਾ ਕੇ ਪਰਸ ਕੱਢ ਲਿਆ। ਪਰਸ ਦੇ ਵਿੱਚ ਮੋਬਾਈਲ ਤੇ ਲਗਭਗ ਤਿੰਨ ਹਜ਼ਾਰ ਰੁਪਏ ਸੀ ਤੇ ਚੋਰਨੀਆਂ ਜਿਹੜੀਆਂ ਪਰਸ ਦੇ ਵਿੱਚੋਂ ਪੈਸੇ ਕੱਢ ਕੇ ਮੌਕੇ ਤੇ ਹੀ ਫਰਾਰ ਹੋ ਗਈਆਂ ਤੇ ਪਰਸ ਜਿਹੜਾ ਬਾਅਦ ਦੇ ਵਿੱਚ ਬਾਹਰ ਸੁੱਟ ਦਿੱਤਾ। ਹਾਂਜੀ, ਜੇਕਰ ਤੁਸੀਂ ਮਾਰਕੀਟ ਦੇ ਵਿੱਚ ਖਰੀਦਦਾਰੀ ਕਰ ਰਹੇ ਹੋ ਤਾਂ ਥੋੜਾ ਜਿਹਾ ਜਿਹੜਾ ਬਚ ਕੇ ਧਿਆਨ ਦੇ ਨਾਲ ਇਹਨਾਂ ਚੋਰਨੀਆਂ ਦੇ ਗਰੋਹ ਤੋਂ।